ਇੱਕ ਪਾਸੇ tarn taran ਦੀ ਜ਼ਿਮਨੀ ਚੋਣ ਹੈ, ਉਹੀ ਹਲਕਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਆਪਣਾ ਹਲਕਾ ਹੈ, ਜਿੱਥੋਂ ਉਹਨਾਂ ਨੇ ਲੋਕ ਸਭਾ ਚੋਣ ਜਿੱਤੀ ਹੈ, ਮੁਰਾਦ ਖਡੂਰ ਸਾਹਿਬ ਤੋਂ। ਔਰ ਉੱਥੇ ਹੀ ਦੂਸਰੇ ਪਾਸੇ ਹੁਣ ਅੰਮ੍ਰਿਤਪਾਲ ਸਿੰਘ ਨੇ ਸੁਪਰੀਮ ਕੋਰਟ ਦਾ ਰੁਖ ਕਰ ਲਿਆ। 2023 ਤੋਂ ਬਾਅਦ ਲਗਾਤਾਰ NSA ਕੱਟ ਰਹੇ ਅੰਮ੍ਰਿਤਪਾਲ ਸਿੰਘ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਔਰ ਹੁਣ ਉਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ। ਲਗਾਤਾਰ ਹਾਈ ਕੋਰਟ ਦੇ ਚੱਕਰ ਕੱਢਦੇ ਕੱਢਦੇ ਇਹ ਕੇਸ ਕਾਫੀ ਲੰਮਾ ਚਲਾ ਗਿਆ ਔਰ ਹੁਣ ਸੁਪਰੀਮ ਕੋਰਟ ਦੇ ਪੱਲੇ ਇਹ ਗੇਂਦ ਹੈ। ਵੇਖਣਾ ਹੋਵੇਗਾ ਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਕਿਹੜੇ ਮਿਆਰ ਦੇ ਉੱਤੇ ਪਹੁੰਚਦਾ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ, ਲਗਾਤਾਰ ਉਹ ਰਿਹਾਈ ਨੂੰ ਲੈ ਕੇ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਆ, ਉਹਨਾਂ ਦੇ ਵਕੀਲ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਆ, ਪਰ ਦੂਸਰੇ ਪਾਸੇ ਹਾਈ ਕੋਰਟ ਦੇ ਵੱਲੋਂ ਜਦੋਂ ਹੱਥ ਪੱਲੇ ਕੁਝ ਨਾ ਲੱਗਿਆ ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਸਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ, ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਵੱਖ-ਵੱਖ ਮਾਮਲੇ ਉਹਨਾਂ ਦੇ ਉੱਤੇ ਹੈਗੇ ਨੇ, ਪਰ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਨੇ ਔਰ ਉਹਨਾਂ ਦੇ ਉੱਤੇ NSA ਵੀ ਲੱਗੀ ਹੋਈ ਹੈ। ਇਹ NSA 2023 ਤੋਂ ਕਨਸਟੈਂਟਲੀ ਉਹਨਾਂ ਦੇ ਉੱਤੇ ਲੱਗੀ ਹੋਈ ਹੈ, ਦੋ ਵਾਰ ਇਹ NSA ਲਗਾਈ ਜਾ ਚੁੱਕੀ ਹੈ ਔਰ ਸੰਭਾਵਨਾ ਇਹ ਵੀ ਹੈ ਕਿ ਐਤਕੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗ ਜਾਵੇ। ਪਰ ਉਸ ਤੋਂ ਪਹਿਲਾਂ ਸ਼ਾਇਦ ਇਹ ਕੋਸ਼ਿਸ਼ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਇਹ ਮਾਮਲਾ NSA ਖਾਰਜ ਕਰਨ ਦਾ ਜਾਂ ਕਰਾਉਣ ਦਾ ਇਹ ਮਾਮਲਾ ਜਿਹੜਾ ਇਹ ਸੁਪਰੀਮ ਕੋਰਟ ਲੈ ਜਾਇਆ ਜਾਵੇ, ਤਾਂ ਕਿ ਸ਼ਾਇਦ ਜਾਂ ਕਿਸੇ ਸੰਭਾਵਨਾ ਦੇ ਚੱਲਦੇ ਸੁਪਰੀਮ ਕੋਰਟ ਦੇ ਵਿੱਚ ਕੋਈ ਰਿਆਇਤ ਮਿਲ ਸਕੇ। ਪਰ ਫਿਲਹਾਲ ਹੁਣ ਵੇਖਣ ਦੀ ਗੱਲ ਹੈ ਕਿ ਕੀ ਆਖਿਰਕਾਰ ਇਸ ਮੈਟਰ ਦੇ ਉੱਤੇ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ NSA ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚੋਂ ਕੋਈ ਰਿਆਇਤ ਮਿਲ ਸਕਦੀ ਹੈ ਜਾਂ ਨਹੀਂ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਸਨ, ਜਿਨ੍ਹਾਂ ਦੇ ਵਿੱਚ ਭਗਵੰਤ ਸਿੰਘ ਬਾਜੇਕੇ ਜਾਂ ਹੋਰ ਉਹਨਾਂ ਦੇ ਕਰੀਬੀ, ਈਵਨ ਚਾਚਾ ਹਰਜੀਤ, ਉਹਨਾਂ ਨੂੰ ਪੰਜਾਬ ਲੈ ਆਂਦਾ ਗਿਆ, ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲੈ ਆਂਦਾ ਗਿਆ, ਪਰ ਭਾਈ ਅੰਮ੍ਰਿਤਪਾਲ ਸਿੰਘ ਅਜੇ ਵੀ ਉੱਥੇ ਨੇ। ਦੂਸਰੇ ਪਾਸੇ tarn taran ਦੀ ਜ਼ਿਮਨੀ ਚੋਣ ਹੈ। tarn taran ਜ਼ਿਮਨੀ ਚੋਣ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨੇ, ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਭਰਵਾਂ ਹੁੰਗਾਰਾ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਮਿਲਦਾ ਨਜ਼ਰ ਆ ਰਿਹਾ ਹੈ। ਹੁਣ ਉਹ ਤਾਂ ਹੁਣ ਵਕਤ ਦੱਸੇਗਾ, 14 ਤਰੀਕ ਨੂੰ ਰਿਜ਼ਲਟ ਦੱਸੂਗਾ ਕਿ ਆਖਿਰ ਕਿਸ ਨੂੰ ਭਰਵਾਂ ਹੁੰਗਾਰਾ ਦਿੱਤਾ tarn taran ਨੇ। ਤੇ ਦੂਸਰੇ ਪਾਸੇ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਕੀ ਕਰਦਾ, ਕਦੋਂ ਇਹ ਮਾਮਲਾ ਐਨਰੋਲ ਕੀਤਾ ਜਾਵੇਗਾ, ਕਦੋਂ ਇਸ ਉੱਤੇ ਸੁਣਵਾਈ ਹੋਵੇਗੀ ਔਰ ਕੀ ਕੁਝ ਸਾਹਮਣੇ ਆਉਂਦਾ, ਉਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।